ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਨਮ ਸਾਰੇ ਵੀ ਸੈੱਟ ਨੇ ਤੇ ਕਰ ਦਗੇ ਆਪਾਂ ਵਲੌਗ ਦੀ ਸਟਾਰਟਿੰਗ। ਤੇ ਟਾਈਮ ਗਿਆਰਾਂ ਵੱਜ ਗਏ ਮਿੱਤਰੋ। ਤੇ ਪਹਿਲਾਂ ਪੱਠੇ ਦੇ ਦਾ ਕੰਮ ਨਿਬੇੜਤਾ ਯਾਰ। ਤੜਕੇ ਦਾ ਮੀਂਹ ਪਈ ਜਾਂਦਾ ਸੀਗਾ ਤੇ ਨੌ ਵਜੇ ਪੱਠੇ ਲੈ ਕੇ ਆਂਦੇ ਆ, ਲਿਆ ਕੇ ਰੇੜੀ ਠਾ ਦਿੱਤੀ ਆ। ਤੇ ਉਹ ਖੜੀ ਆ ਜੰਗਲ ਵਿੱਚ ਦੀਂਦੀ ਆਵੇ। ਤੇ ਮੀਂਹ ਕਾਫੀ ਸੀ ਯਾਰ ਰਾਤ ਵੀ, ਤੜਕੇ ਵੀ ਪਈ ਜਾਂਦਾ ਸੀਗਾ, ਤਾਂ ਲੇਟ ਹੋ ਗਿਆ ਜੇ ਪੱਠਿਆਂ ਨੂੰ। ਛਤਰੀਆਂ ਛੁਤਰੀਆਂ ਧੋਤੀਆਂ ਗਈਆਂ। ਲੋ ਜੀ, ਕੱਪੜੇ ਦਾ ਦੇਖੋ ਕੀ ਹਾਲ ਬਣਿਆ ਪਿਆ। ਆ ਵੀ ਜਾਲ ਦਾ ਕੱਪੜਾ ਇਕੱਠਾ ਕਰ ਗਈ ਹਨੇਰੀ। ਹਨੇਰੀ ਵੀ ਸੀਗੀ ਰਾਤ ਵਾਹਵਾ। ਰਾਤ ਨਹੀਂ ਮਤਲਬ ਤੜਕੇ ਵੀ ਕਹਿ ਸਕਦੇ, ਤੜਕੇ ਵੀ ਸੀ, ਮੀਂਹ ਵੀ ਸੀ ਤੜਕੇ ਮਿੱਤਰੋ। ਲੋ ਯਾਰ, ਜਮਾਂ ਹੀ ਧੋ ਗਈ ਕੱਪੜਾ ਯਾਰ, ਤਾਂ ਕੱਪੜਾ ਧੋਤਾ ਗਿਆ ਆਪਣਾ। ਹੁਣ ਤਾਂ ਧੁੱਪ ਨਿਕਲਦੀ ਆਉਂਦੀ ਆਵੇ ਮਾੜੀ ਮੋਟੀ ਜੀ। ਕਬੂਤਰ ਵੇਖ ਕੇ ਸੈੱਟ ਸਾਰੇ ਸੈੱਟ ਆ ਜੀ। ਇਧਰੋਂ ਵੀ ਆ ਕਬੂਤਰੀ ਆਂਡਾ ਲਾ ਲਿਆ ਹੋਊਗਾ ਜਾਂ ਲਾ ਲੈਣਾ ਇਹਨੇ, ਵੇਖ ਜੀ। ਉਹ ਪਰਲੀ ਕਬੂਤਰੀ ਤੇ ਲਾਇਆ ਹੁੰਦਾ ਇਹਨੇ ਤਾਂ ਬਹਿਣਾ ਸੀਗਾ ਆਂਡੇ ਦੇ। ਨਹੀਂ ਲਾਇਆ ਨਹੀਂ ਹਜੇ ਮਿੱਤਰੋ, ਲਾ ਲੂਗੀ ਅੱਜ, ਅੱਜ ਦੇ ਵਿੱਚ ਲਾ ਲੂਗੀ ਕਬੂਤਰੀ ਆਂਡਾ। Baby pigeon, baby pigeon, two baby pigeon. ਯਾਰ ਮੈਂ ਤਾਂ ਅੱਖ ਕਿਤੇ ਆ ਗਈ ਸੀ ਗਰਮੀ ਤੇ ਸਾਲੀ ਫੇਰ ਠੰਡ ਹੋ ਗਈ, ਫੇਰ ਕੋਟ ਜੇ ਕਢਾ ਦੇ ਰੱਬ ਨੇ। ਆਹ ਵੇਖੋ ਫਾਈਟ ਹੋਈ ਜਾਂਦੀ ਦੋਵਾਂ ਦੀ। ਕੁੰਡੀਆਂ ਦੇ ਸਿੰਗ ਫਸ ਗਏ ਨਿੱਤਰੂ ਮੜੇਵੇਂ ਖਾਣੀ। ਰੱਤੀ ਕਹਿੰਦੀ ਹਟ ਜਾ ਪਿੱਛੇ, ਮੇਰੇ ਨੇੜੇ ਨਾ ਹੋ ਜੀ। ਹੈਗੀ ਕਬੂਤਰੀ ਵੇਖ ਲੋ ਵੜਕੀ ਜਾਂਦੀ। ਇੱਕ ਹਜੇ ਬਾਈ ਦਾ ਯਾਰ ਕਮੈਂਟ ਆਇਆ ਸੀਗਾ, ਕਹਿੰਦਾ ਬਾਈ ਪੀਲਾ ਰੰਗ ਕਿਵੇਂ ਬਣਾਉਣੇ ਆ। ਪੀਲਾ ਬਾਈ ਯਾਰ ਅਸੀਂ ਤਾਂ ਲੈ ਕੇ ਹੀ ਆਂਦਾ ਸੀਗਾ, ਉਹ ਸੁੱਕਾ ਸੀ ਕਲਰ ਤੇ ਸੁੱਕੇ ਵਿੱਚ ਸਪੈਲਟ ਪਾ ਲਿਆ ਸੀ ਬਾਈ। ਆ ਪਿਆ ਹੋਊਗਾ ਇੱਥੇ, ਆ ਪਿਆ, ਇਹ ਨਹੀਂ ਸੱਚੋ ਹੋਰ ਹੀ ਚੱਕ ਲਈ, ਆ ਪਿਆ। ਇਹ ਬਈ ਸਪੈਲਟ ਪਾ ਲਿਆ ਸੀਗਾ, ਪੀਲਾ ਰੰਗ ਲੈ ਕੇ ਆਂਦਾ ਸੀ ਯਾਰ, ਫਰੀਦਕੋਟੋਂ ਲੈ ਕੇ ਆਂਦਾ ਸੀਗਾ। ਤੇ ਇਹ ਰੰਗ ਐਂ ਬਣ ਜਾਂਦਾ ਵੀ ਪਿਆ ਡੱਕਾ ਇਹਦੇ ਨਾਲ ਆ ਪਿਆ ਰੰਗ, ਤੁਸੀਂ ਵੇਖ ਲਿਆ। ਤੇ ਐਂ ਚੜਦਾ ਇਹ।
ਇਹ ਬਈ ਉਹੀ ਲਾਇਆ ਯਾਰ, ਅਸੀਂ ਕਿਹੜਾ ਵੱਡੇ ਕਬੂਤਰਾਂ ਨੇ ਲਾਉਣਾ, ਵੱਡੇ ਕਬੂਤਰਾਂ ਨੇ ਲਾਇਆ, ਉੱਡਣਾ ਤਾਂ ਆਪਾਂ ਲਾਉਣਾ ਨਹੀਂ ਆ ਪਿਆ ਯਾਰ। ਉੱਡਣ ਵਾਲੇ ਕਿਹੜਾ ਦਿਸਣਾ ਇਹਨੇ ਤਾਂ ਜਾ ਕੇ। ਇਹ ਉਹੀ ਸ਼ੌਂਕ ਨੂੰ ਲਾ ਲਿਆ ਸੀ। ਔਰ ਮੋਢੇ ਕੀਤੇ ਵੇ ਨਾ, ਇਹ ਸ਼ੌਂਕ ਨੂੰ ਕੀਤੇ ਵੇ ਆਪਾਂ। ਅਸੀਂ ਤਾਂ ਚੱਲ ਲਾ ਕੇ ਤਾਂ ਵੇਖ ਗਏ, ਪਹਿਲੀ ਹੀ ਲਾਇਆ ਆਪਾਂ ਵੀ। ਤੇ ਆਪਾਂ ਉੱਡਣ ਵਾਲੇ ਕਬੂਤਰ ਇੱਕ ਦੇ ਵੀ ਨਹੀਂ ਲਾਇਆ ਹੈਗਾ, ਨਾ ਹੀ ਬੱਚੇ ਦੇ ਲਾਇਆ ਆਪਾਂ ਕਿਸੇ ਦੇ ਵੀ, ਤੇ ਨਾ ਹੀ ਆਪਾਂ ਲਾਉਣਾ ਉੱਡਣ ਵਾਲਿਆਂ ਦੇ। ਬਸ ਓਨਲੀ ਵੱਡੇ ਵੱਡੇ ਕਬੂਤਰਾਂ ਲੱਗਾ ਹੋਇਆ ਇਹ, ਪਤਾ ਲੱਗਦਾ ਰਹਿੰਦਾ ਵੱਡੇ ਕਬੂਤਰ ਆ, ਪੀਲੇ ਰੰਗ ਵਾਲੇ ਆ, ਇਹਦੇ ਵੀ ਪੀਲਾ ਰੰਗ ਲੱਗਾ ਹੋਇਆ ਮੋਢੇ ਤੇ, ਵੱਡੇ ਕਬੂਤਰ ਹੀ ਇਹ ਵੀ। ਤੇ ਜਿਹੜੇ ਬੱਚੇ ਆਉਣਗੇ ਉੱਡਣਗੇ ਆਪਣੇ, ਉਹ ਉਹਨਾਂ ਦੇ ਕਿਸੇ ਦੇ ਨਹੀਂ ਬਈ ਪੀਲਾ ਰੰਗ ਲੱਗਾ ਹੋਇਆ। ਤੇ ਜਿਹੜੇ ਵੱਡੇ ਸਾਰ ਫਰ ਹੋ ਗਏ ਕਬੂਤਰ ਬਾਈਆਂ ਛੱਡਾਂਗੇ, ਉਹਨਾਂ ਦੇ ਵੀ ਨਹੀਂ ਪੀਲਾ ਰੰਗ ਲਾਉਣਾ ਆਪਾਂ। ਉਹਦਾ ਮੇਨ ਤਾਂ ਆਪਣੇ ਯਾਰ ਹਰਾ ਵੀ ਘੱਟ ਹੀ ਲਾਉਣੇ ਹੁੰਨੇ ਆ, ਹਰਾ ਵੀ ਨਹੀਂ ਲਾਉਂਦੇ ਬਾਹਲਾ। ਮੇਨ ਤਾਂ ਆਪਣਾ ਕਾਲਾ ਰੰਗ ਚੱਲਣਾ ਯਾਰ ਬਾਜ਼ੀਆਂ ਤੇ, ਅਸੀਂ ਤਾਂ ਕਾਲਾ ਰੰਗ ਲਾਉਣੇ ਨੇ ਮੇਨ ਕਬੂਤਰ ਦੇ, ਕਾਲਾ ਜੇ ਲੋੜ ਪਈ ਲਾਲ ਲਾ ਦਿੰਦਾ, ਗੁਲਾਬੀ ਆ ਗੁਲਾਬੀ ਲਾ ਦੀਦਾ। ਹੋਰ ਅਸੀਂ ਕੋਈ ਰੰਗ ਨਹੀਂ ਲਾਉਂਦੇ, ਹਰਾ ਵੀ ਬਈ ਘੱਟ ਹੀ ਲਾਉਣੇ, ਬਹੁਤ ਘੱਟ ਲਾਉਣੇ ਹਰਾ ਵੀ ਰੰਗ ਅਸੀਂ। ਕਾਲਾ ਤੇ ਗੁਲਾਬੀ ਚੱਲਦਾ, ਮੇਨ ਕਾਲਾ ਹਾਈਲਾਈਟ ਜਮਾ ਉਹ ਕਾਲਾ ਰੰਗ ਆ। ਹੁਣ ਤਾਂ ਕਿਹੜਾ ਧੁੱਪ ਨਿਕਲੀ, ਬੱਦਲ ਬਹੁਤ ਆ ਮਿੱਤਰੋ। ਮੀਂਹ ਦੱਸਦਾ ਇੱਕ ਦੋ ਦਿਨ ਹੋਰ ਅਜੇ ਨੈਟ। ਇੱਧਰ ਵੇਖ ਕਿੰਨਾ ਬੱਦਲ ਬਣਦਾ ਆਉਂਦਾ। ਕਟਿੰਗ ਕਰਾਉਣ ਜਾ ਵੜੇ ਜੀ ਸਲੂਨ ਤੇ, ਕਰਾ ਲਈਏ ਕਟਿੰਗ ਅੱਜ। ਲਓ ਜੀ ਬਣ ਗਏ ਸੋਹਣੇ ਮੁੰਡੇ, ਕਰਾ ਲੈਂਦੀ ਕਟਿੰਗ। ਯਾਰ ਧੁੱਪ ਵੀ ਕਹੀਂ ਮੈਂ ਹੀ ਆ ਹੁਣ, ਤੜਕੇ ਇੰਨੇ ਬੱਦਲ ਧੁੱਪ ਹੁਣ ਕਹਿੰਦੀ ਮੈਂ ਹੀ ਆ। ਆਹ ਧੁੱਪ ਨਿਕਲੀ ਚੱਲ ਵਧੀਆ। ਤੇ ਦਾਣਾ ਪਾਣੀ ਪਾਉਣੇ ਕਬੂਤਰਾਂ ਨੂੰ। ਤੇ ਯਾਰ ਨਹਾ ਲਗੇ, ਮੇਰੇ ਨਾਲ ਵਾਲ ਜੇ ਲੜੀ ਜਾਂਦੇ ਹੁਣ, ਤੇ ਨਹਾ ਲਗੇ, ਕਟਿੰਗ ਕਰਾ ਕੇ ਆਏ ਸੀਗੇ। ਬੱਚੇ ਵੀ ਜਮਾਂ ਸਹੀ ਆ। ਫੇਰ ਆ ਕੇ ਦਾਣਾ ਪਾਣੀ ਪਾਉਣੇ ਆ। ਹਜੇ ਤਾਂ ਡੇਢ ਵਜੇ, ਉੱਥੇ ਟਾਈਮ ਵਾਹਵਾ ਲੱਗ ਗਿਆ ਯਾਰ, ਇੱਕ ਚਾਲੀ ਹੋਏ ਆ ਜੀ। ਨਹਾ ਕੇ ਤੇ ਫੇਰ ਆਪਾਂ ਦਾਣਾ ਪਾਣੀ ਪਾਉਣੇ ਇਹਨਾਂ ਨੂੰ। ਲਓ ਵੀ ਪੀਪੀਆਂ ਧੋ ਲਈਆਂ ਆਪਾਂ ਤੇ ਸਾਰਿਆਂ ਨੂੰ ਪਾਣੀ ਪਾ ਦਿੰਨੇ ਆ ਤੇ ਵਿਟਾਮਿਨ ਪਾ ਦਿੰਨੇ ਆਪਾਂ ostovet। ਤੇ ਇਹ ਤੁਹਾਨੂੰ ਵਿਖਾਉਣੇ ਪੱਟ ਕੇ ਕਿਵੇਂ ਹੁੰਦੀ ਆ। ਫੜੀ ਕੈਮਰਾ ਬਈ, ਆਹੀ ਵਿਖਾ ਦਿੰਨੇ ਆ ਯਾਰ।
ਆਹ ਚੀਜ਼ ਹੁੰਦੀ ਮਿੱਤਰੋ, ਆਹ ਵੇਖ ਲਓ, ਇਹ ਗੁਲਾਬੀ ਵੀ ਨਿਕਲਦੀ, ਜਾਮਣੀ ਵੀ ਨਿਕਲਦੀ ਆ। ਤੇ ਥੋੜੀ ਪਾ ਲਈ ਆਪਾਂ, ਮਤਲਬ ਇੱਕ ਢੱਕਣ ਜਿਹੜਾ ਨਿੱਕਾ ਨਹੀਂ ਹੁੰਦਾਗਾ ਸੀਸੀਆਂ ਦਾ, ਉਹ ਇੱਕ ਢੱਕਣ ਪਾ ਲਿਆ ਤੇ ਸਾਰਿਆਂ 'ਚ ਪਾ ਲੈਂਦੇ ਆਪਾਂ। ਤੇ ਉੱਤੋਂ ਹੀ ਪਾ ਦਿੰਦੇ ਪਾਣੀ। ਤੇ ਇਹ ਚਾਰਾਂ ਖੁੱਡਿਆਂ ਦੇ ਕੁੰਡੇ ਹੈਗੇ ਆ ਤੇ ਦੋਵਾਂ ਦੇ ਇੱਧਰ ਸੀਗੇ, ਇਹਨਾਂ ਨੇ ਆਪਾਂ ਪਾ ਕੇ ਦਵਾਈ ਤੇ ਪਾਣੀ ਭਰਤਾ। ਤੇ ਹੁਣ ਆਪਾਂ ਚਾਰਾਂ ਹੀ ਪਾ ਲੈਂਦੇ ਆ। ਇਹ ਇਹਨਾਂ ਕੈਲਸ਼ੀਅਮ ਪੂਰਾ ਹੋ ਜਾਂਦਾ ਯਾਰ ਕਬੂਤਰਾਂ ਦਾ, ਤੇ ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ, ਕਹਿਣ ਦਾ ਭਾਵ ਇਹ ਆ। ਖੜ ਜੋ, ਲਓ ਜੀ, ਲਓ ਜੀ, ਇੱਧਰ ਹੀ ਪਾ ਦਾ ਤੇ ਇੱਧਰ ਵੀ, ਤੇ ਉੱਤੋਂ ਹੀ ਪਾ ਦਿੰਦੇ ਆਪਾਂ ਪਾਣੀ। ਪਾਣੀ ਆਪਾਂ ਨਲਕੇ ਤੋਂ ਤਾਜ਼ਾ ਲੈ ਆਂਦਾ। ਵੇਖੋ ਜੀ, ਭਰ ਗਿਆ ਜੀ। ਤੇ ਸਾਰਿਆਂ 'ਚ ਪਾਣੀ ਪਾ ਕੇ ਤੇ ਬਾਅਦ ਚ ਆਪਾਂ ਰੱਖ ਦਿੰਦੇ ਆ, ਤੇ ਨਾਲ ਦਾਣਾ ਪਾਣੀ ਪਾ ਦਿੰਦੇ, ਦਾਣੇ ਹਜੇ ਪਾਉਣ ਵਾਲੇ ਆ, ਤੇ ਪਾਣੀ ਰੱਖ ਦਿੰਦੇ ਪਹਿਲਾਂ ਆਪਾਂ ਇਹਨਾਂ ਨੂੰ।
ਪਾ ਦੇ ਸਾਰੇ ਕਬੂਤਰਾਂ ਨੂੰ ਦਾਣਾ ਤੇ ਪਾਣੀ ਵੀ ਪਾਤਾ। ਉਹ ਚੁਗੀ ਜਾਂਦੇ ਸਾਰੇ ਬੱਚੇ, ਵੱਡੇ ਉੱਡਣ ਵਾਲੇ ਵੱਡੇ ਲੱਗੇ ਪਏ ਲੈਣਾਂ 'ਚ, ਕਤਾਰਾਂ 'ਚ ਲੱਗੇ ਪਏ ਆ। ਲਓ ਮਿੱਤਰੋ, ਆਪਾਂ ਜਿਹੜੇ ਕਬੂਤਰ ਪੱਟੇ ਸੀ ਨਾ ਚਾਰ ਪੰਜ, ਉਹ ਖਣੀ ਆਪਾਂ ਕਬੂਤਰਾਂ ਨਾਲ ਹੀ ਪੱਟੇ ਸੀ ਯਾਰ, ਜਿਹੜੀਆਂ ਕਬੂਤਰਾਂ ਪੱਟੀਆਂ ਹੋਈਆਂ ਥੱਲੇ ਤੇ ਖਣੀ ਯਾਰ ਦੋ ਦਿਨ ਬਾਅਦ ਚ ਪੱਟੇ ਸੀਗੇ ਖਣੀ, ਜਾਂ ਪਹਿਲਾਂ ਪੱਟੇ ਸੀ, ਇਹ ਇੱਕ ਦੋ ਦਿਨਾਂ ਦਾ ਫਰਕ ਆ ਉਹਨਾਂ ਦਾ। ਤੇ ਇਹ ਬਾਅਦ ਚ ਜਾਂ ਪਹਿਲਾਂ ਪੱਟੇ ਸੀ ਕਬੂਤਰ ਆਪਾਂ, ਚਾਰ ਪੰਜ ਹੈਗੇ ਆ ਤੇ ਆਪਾਂ ਲੈ ਕੇ ਆਉਣੇ ਫੜ ਕੇ, ਉਹਨਾਂ ਦੇ ਵੇਖ ਕੇ ਕਿੰਨੇ ਕਿੰਨੇ ਖੰਭ ਆ ਗਏ ਤੇ ਉਹ ਫਿਰ ਦੂਸਰਾ ਵੀ ਛੱਡਾਂਗੇ ਕਬੂਤਰ ਉਹ ਵਾਲੇ ਕਿਹੜਾ ਲਿਆਉਣਾ ਵਾ ਫੜ ਕੇ। ਇੱਕ ਤਾਂ ਕੇਰਾਂ ਬਈ ਆਹ ਕਬੂਤਰ ਪੱਟਿਆ ਹੋਇਆ, ਤੇ ਇੰਨੇ ਇੰਨੇ ਖੰਭ ਆ ਗਏ ਮਿੱਤਰੋ, ਇੰਨੇ ਇੰਨੇ ਦੇ। ਬਾ ਹੋਰ ਦਸਾਂ ਦਿਨਾਂ ਇੱਕ ਸਾਫ਼ ਹੋ ਜਾਣਾ ਇਹਨੇ। ਤੇ ਪਹਿਲਾਂ ਆਪਾਂ ਕਬੂਤਰ ਆਹੀ ਕੱਢ ਲਾਂਗੇ, ਆ ਸਾਫ਼ ਹੋ ਜਾਣਾ ਇਹਨੇ, ਤੂੰ ਵੀ ਸਾਫ਼ ਹੀ ਆ ਇਹ। ਆਹ ਕਬੂਤਰ ਹੀ ਆਪਾਂ ਕੱਢ ਸਕਦੇ ਦੂਸਰਾ ਵਾਸਤੇ, ਲਾਸਰਾ ਕਬੂਤਰ ਆ। ਇਧਰੋਂ ਚੈੱਕ ਕਰ ਲਓ ਅੱਖਾਂ ਇਹਦੇ ਨਾਲ, ਉਵੇਂ ਥੱਲੇ ਕਬੂਤਰ ਰਾਜੀ ਪਿਆ, ਥੱਲੋਂ ਜਮਾਂ ਕਬੂਤਰ ਲਾਲ ਪਿਆ। ਆ ਵੇਖੋ, ਆ ਵੇਖ ਲਓ। ਹੋਰ ਵੀ ਇਹਨੇ ਕਿਹੜਾ ਪੱਟਿਆ ਸੀ ਆਪਾਂ?
ਇੱਕ ਮਿੱਤਰੋ ਆਹ ਕਬੂਤਰ ਪੱਟਿਆ ਸੀਗਾ ਆਪਾਂ ਖੱਟੀਆਂ ਅੱਖਾਂ ਦਾ, ਇਹਦੇ ਤੇ ਬਸ ਅੱਖਾਂ ਚੈੱਕ ਕਰ ਲਓ। ਤੇ ਝਾਲਰਾਂ ਪੱਟੀਆਂ ਸੀ ਆਪਾਂ ਇਹਦੀਆਂ ਵੀ। ਬਾਈ ਇਹ ਦਸਾਂ ਦਿਨਾਂ ਨੂੰ ਕੰਪਲੀਟ ਆ ਜਾਣਗੇ ਝਾਲਰਾਂ। ਇਹ ਸਾਦਾ ਸੀਗਾ ਤੇ ਝਾੜ ਕੇ ਖੰਭ ਨਵੇਂ ਆ ਗਏ ਇਹਦੇ। ਖੱਟੀਆਂ ਅੱਖਾਂ ਦਾ ਕਬੂਤਰ ਹੈ ਵੀ। ਦੋ ਆਹ ਮਿੱਤਰੋ ਆਪਾਂ ਪੱਟੇ ਨਹੀਂ ਸੀਗਾ ਇਹਦਾ ਯਾਰ, ਮਗਰਲੀਆਂ ਬਾਜ਼ੀਆਂ ਆਪਾਂ ਜਿਹਨਾਂ ਵੇਖਿਆ ਸੀਗਾ ਰਾਤ ਨੂੰ ਬੈਠਾ ਨਹੀਂ ਸੀਗਾ ਇਹ ਕਾਲੀ ਟੋਰੀ ਵਾਲਾ ਬੱਚਾ ਇਹ। ਇਹ ਦੋ ਬਾਜ਼ੀਆਂ ਛੁੱਟ ਗਿਆ ਬੱਚਾ ਹੁੰਦਾ ਹੀ ਇਹ। ਤੇ ਹੁਣ ਵੀ ਆਪਾਂ ਦੂਸਰਾ ਤੇ ਫੇਰ ਕੱਢਣਾ ਇਹ, ਇਹ ਬੋਦੀ ਵਾਲੇ ਦਾ ਇਹ ਬੱਚਿਆਂ ਦਾ ਦੋ ਬਾਜ਼ੀਆਂ ਛੁੱਟ ਗਿਆ ਇਹ। ਆਹ ਮਿੱਤਰੋ ਆਪਣਾ ਹੈਗਾ ਵੱਡਾ ਕਬੂਤਰ। ਤੇ ਇਹ ਕਿਹੜਾ ਗੱਲ ਦੱਸੋ ਜੀ, ਬੋਦੀ ਕਿਹੜੇ ਕਿਹੜੇ ਕਬੂਤਰ ਕੱਢਦੇ? ਮਤਲਬ ਆਹ ਬੋਦੀ ਨਹੀਂ ਸਿਰ ਵਾਲੀ ਨਹੀਂ ਹੈਗੀ, ਆਹ ਹਾਲੀ ਗੁੱਤ ਜੀ। ਆਹ ਵੇਖੋ, ਇੱਕ ਹੀ ਖੰਭ ਕਿੱਡਾ ਵੱਡਾ ਵਧਿਆ ਹੋਇਆ ਲੈ। ਇਹ ਕੀ ਚੱਕਰ ਹੁੰਦਾ ਯਾਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਇਹੀ ਕੱਲਾ ਖੰਭ ਵੱਡਾ ਇਹਦਾ ਲੈ, ਬਾਕੀ ਸਾਰੇ ਛੋਟੇ ਆ, ਆਹ ਕੱਲਾ ਵੱਡਾ ਗਿੱਚੀ ਜੋ ਖੰਭ ਏ ਇੱਕ। ਇਹ ਬੋਦੀ ਹੁੰਦੀ ਜਾਂ ਗੁੱਤ ਹੁੰਦੀ ਆ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਓ ਖੱਟੀਆਂ ਅੱਖਾਂ ਕਬੂਤਰ, ਇਹ ਵੱਡਾ ਕਬੂਤਰ ਆਪਣਾ। ਕੋਈ ਖੜ ਜਾ, ਛੱਡ ਗਏ ਜੀ ਲਾਈਟਾਂ, ਹੋ ਗਈ ਨਾਈਟ, ਰਾਤ ਹੋ ਗਈ ਜਿਹਨੂੰ ਕਹਿੰਦੇ ਆ। ਚੱਕੋ ਜੀ ਜਗ ਪਈਆਂ, ਜਗਮਗ ਜਗਮਗ ਹੋ ਗਈ। ਇੱਧਰ ਨਹੀਂ ਹੋਈ, ਇੱਧਰ ਆਪਾਂ ਕਰਨੀ ਵੀ ਨਹੀਂ ਜਗਮਗ ਜਗਮਗ। ਆਰਾਮ ਨਾਲ ਸੁੱਤੇ ਪਏ ਕਬੂਤਰ।
ਲਓ ਗੁੜਕਣ ਲੱਗ ਪਿਆ ਥੱਲੇ ਕਬੂਤਰ ਚੱਕ। ਹੁਣ ਮੈਂ ਇੱਧਰ ਲਾਈਟਾਂ ਜਗੀਆਂ, ਨਾਲ ਦੇ ਨਾਲ ਇੱਧਰ ਗੁੜਕਣ ਲੱਗ ਪਿਆ। ਇਹ ਹੌਲੀ ਚੱਲਣਗੇ ਸਾਰੇ। ਇਹ ਦੋ ਦੋ ਗੁੜਕਣ ਲੱਗ ਪਏ ਥੱਲੇ। ਜਿਵੇਂ ਰੋਸ਼ਨੀ ਪੈਂਦੀ ਆ, ਸ਼ਰਾਪੀ ਸੂਤ ਤੋਂ ਬਹਿ ਜਾਣਗੇ। ਤੇ ਆਪਾਂ ਆਹ ਕਬੂਤਰ ਮਾਰਦੀਆਂ ਮਾਰਦੀਆਂ ਨਾ ਪੱਲੇ ਸਾਰੇ। ਇਹ ਗਰਮੀ ਚ ਆਈ ਮਾਰਨੇ ਇਹਨਾਂ ਨੇ। ਵੇਖੋ ਲੈ, ਚੜਦਾ ਨਾ ਚਾ ਇਹਨਾਂ ਨੂੰ। ਇੱਥੋਂ ਪਤਾ ਲੱਗਦਾ ਕਬੂਤਰ ਤੰਦਰੁਸਤ ਆ। ਲੈ ਆ ਵੀ ਮਾਰਦੀ ਪੱਲੇ। ਆ ਕਬੂਤਰ ਨਹੀਂ ਹਜੇ ਅੰਡੇ ਰੱਖੇ ਨਹੀਂਗੇ, ਪਰ ਰੱਖ ਲੂਗੀ ਸਵੇਰੇ ਮਿਲ ਬਾਲੀ ਮੇ ਦੇ। ਉਹ ਇਧਰ ਬੱਚੇ ਵੀ ਸਾਰੇ ਸੈੱਟ ਬੈਟ ਹੋਏ ਬੈਠੇ ਆ। ਤਾਂ ਇਹ ਵੀ ਨਹੀਂ ਹਟਦੀ। ਚਲੋ ਮਿੱਤਰੋ, ਕਰ ਦਿੰਨੇ ਆਪਾਂ ਵਲੌਗ the and. ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਉਹ ਕਬੂਤਰ ਯਾਰ ਬੋਦੀ ਆ ਬਈ ਯਾਰ ਪਿੱਛੇ ਗਿੱਚੀ 'ਚ, ਤੇ ਉਹ ਕਮੈਂਟ ਕਰਕੇ ਦੱਸੋ ਜੇ ਕਾਹ ਤੋਂ ਹੁੰਦੀ ਜਾਂ ਜਾਂ ਕਬੂਤਰ ਵੱਡੇ ਹੋਏ ਦੀ ਹੁੰਦੀ ਹੈ ਨਾ, ਉਹ ਜ਼ਰੂਰ ਕਮੈਂਟ ਕਰੋ ਜਿਹਨੂੰ ਪਤਾ। ਜਿਹਨੂੰ ਨਹੀਂ ਪਤਾ ਮੇਰੇ ਵਰਗੇ ਨੂੰ, ਉਹ ਨਾ ਕਰੋ ਜੇ, ਉਹ ਤਾਂ ਫਿਰ ਉਹ ਵੀ ਟਰਪਾਲੀ ਰੋੜ ਦਿੰਦੇ ਆ। ਜਿਹਨੂੰ ਪਤਾ ਪੱਕਾ ਪਤਾ, ਉਹ ਕਰੋ ਜੀ ਕਮੈਂਟ। ਤੇ ਬਾਕੀ ਵੀਡੀਓ ਵੇਖਣ ਲਈ ਸਾਰੇ ਵੀਰਾਂ ਧੰਨਵਾਦ।